ਇਸ ਘਰ 'ਚ ਮਾਤਮ ਹੈ। 20 ਦਿਨ ਪਹਿਲਾਂ ਹੀ ਇੱਥੋਂ ਕੁੜੀ ਦੀ ਡੋਲੀ ਤੁਰੀ ਸੀ, ਪਰ ਅੱਜ ਉਸੇ ਕੁੜੀ ਦੀ ਦਰਦਨਾਕ ਮੌਤ ਨੇ ਇਸ ਪਰਿਵਾਰ ਨੂੰ ਝੰਜੋੜ ਦਿੱਤਾ ਹੈ। ਬਰਨਾਲਾ ਦੇ ਨਰਾਇਣ ਸੋਹੀਆਂ ਪਿੰਡ ਦਾ ਇਹ ਮਾਮਲਾ। ਕਤਲ ਦੇ ਇਲਜ਼ਾਮ ਇਸ ਨਵੀਂ ਵਿਆਹੀ ਕੁੜੀ ਦੇ ਪਤੀ ਤੇ ਨੇ। ਲੜਕੀ ਦੀ ਉਮਰ 19 ਸਾਲ ਦੱਸੀ ਜਾ ਰਹੀ ਹੈ ਤੇ ਉਸ ਦਾ ਨਾਮ ਜਸਪ੍ਰੀਤ ਕੌਰ ਸੀ।
25 ਅਗਸਤ ਨੂੰ ਮੇਰੀ ਭੈਣ ਦਾ ਵਿਆਹ ਹੋਇਆ ਸੀਗਾ ਤੇ 25 ਅਗਸਤ ਦੇ ਵਿਆਹ ਤੋਂ ਬਾਅਦ ਯਾਨੀ ਕਿ ਅੱਜ ਘਟਨਾ ਮੇਰੀ ਭੈਣ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਸਾਨੂੰ ਪਤਾ ਉਹਨਾਂ ਦੀ ਪੰਚਾਇਤ ਵੱਲੋਂ ਤੜਕੇ ਸਵੇਰ 3:30 ਵਜੇ ਦੱਸਿਆ ਜਾਂਦਾ ਵਾ ਫੋਨ ਲਾ ਕੇ। ਤੇ ਜੋ ਕਿ ਇਹਨਾਂ ਨੇ ਜਿਵੇਂ ਦੱਸਿਆ ਸਾਨੂੰ, ਅਸੀਂ ਜਿਵੇਂ ਪੁੱਜੇ ਉੱਥੇ ਤੇ ਉਹਨਾਂ ਦੀ ਹਾਲਤ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਮਿਲੀ ਸਾਨੂੰ। ਤੇ ਉਹਨਾਂ ਦੇ ਗਰਦਨ ਤੇ ਬਹੁਤ ਵਾਰ ਕੀਤੇ ਹੋਏ ਸੀ ਜਿਵੇਂ ਪੇਚਕਸ ਨਾਲ, ਤੇ ਬਹੁਤ ਹੀ ਗੰਦੀ ਘਟੀਆ ਤਰੀਕੇ ਨਾਲ ਉਹਨਾਂ ਦੀ ਮੌਤ ਕੀਤੀ ਗਈ ਹੈ। ਤੇ ਵਿਆਹ ਤੋਂ ਬਾਅਦ ਮੁੰਡਾ ਕੁਝ ਪਹਿਲਾਂ ਵੀ ਤੰਗ ਪਰੇਸ਼ਾਨ ਕਰਦਾ ਸੀਗਾ, ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਿਆ, ਪਰ ਉਸਨੇ ਇਹ ਘਟਨਾ ਨੂੰ ਆਖਰ ਨੂੰ ਅੰਜਾਮ ਦਿੱਤਾ ਜੀ। ਪ੍ਰਸ਼ਾਸਨ ਤੋਂ ਸੁਣਵਾਈ ਘੱਟ ਹੋ ਰਹੀ ਹੈ ਜੀ, ਸੁਣਵਾਈ ਕੀਤੀ ਜਾਵੇ, ਚੰਗੀ ਤਰੀਕੇ ਨਾਲ ਇਨਸਾਫ ਦਿੱਤਾ ਜਾਵੇ।
ਤੋਂ ਸਾਡੇ ਪਿੰਡੋਂ ਰਿਸ਼ਤੇਦਾਰੀ ਆ, ਲੱਖੇ ਪਿੰਡ ਦੀ ਕੁੜੀ ਆ। ਇਹਦਾ ਕੁੜੀ ਦਾ ਪਰਿਵਾਰ ਬਹੁਤ ਨਰਮ ਹੈ। ਕੁੜੀ ਦੇ ਮੈਰਿਜ ਹੋਈ ਨੂੰ ਹਜੇ ਤਕਰੀਬਨ 20 ਕੁ ਦਿਨ ਹੀ ਹੋਏ ਆ ਤੇ ਇਹਨਾਂ ਨੇ ਰਾਤ ਸਹੁਰੇ ਆਇਆਂ ਨੇ, ਸੋਈ ਆਇਆਂ ਨੇ ਕੁੜੀ ਦੇ ਮਾਰਤਾ ਤੇ ਹੁਣ ਪੁਲਿਸ ਕਾਰਵਾਈ ਕਰੀ ਜਾਂਦੀ ਹੈ। ਕਹਿੰਦੇ ਬਾਕੀ ਚਲੋ ਸਾਨੂੰ ਸੰਤੁਸ਼ਟੀ ਆ ਵੀ ਕਾਰਵਾਈ ਵਧੀਆ ਕਰਨਗੇ ਪੁਲਿਸ ਵਾਲੇ, ਸਾਰੀ ਕਰਨੀ ਚਾਹੀਦੀ ਵੀ ਆ, ਗਾਹਾਂ ਨੂੰ ਨਹੀਂ ਇਹੋ ਜਿਹੀ ਘਟਨਾ ਵਾਪਰਨੀ ਚਾਹੀਦੀ। ਨਾਰਾਇਣਗੜ੍ਹ ਸੋਹੀਆਂ ਪਹਿਲਾਂ ਮੰਗਦੇ ਸੀ, ਕਹਿੰਦਾ ਕਿਤੇ ਤੋਹਫ ਮੰਗ ਲੈਂਦੇ ਸੀ। ਵਿਆਹ ਤੋਂ ਪਹਿਲਾਂ ਵੀ ਉਹਨਾਂ ਨੇ ਚੰਦੀ ਕੁਛ ਜ਼ਮੀਨ ਵਗੈਰਾ ਲਿਖਾਈ ਵੀ ਹੈ ਤੇ ਹੁਣ ਵੀ ਪੈਸਿਆਂ ਦੀ ਮੰਗ ਕਰਦੇ ਸੀ। ਉਹਦਾ ਵੀਜ਼ਾ ਕੁੜੀ ਦਾ ਆਇਆ ਬਸ। ਇਹ ਦੋ ਭੈਣ ਭਰਾ। ਕਤਲ ਹੈ, ਬਿਲਕੁਲ ਕਤਲ ਹੈ ਜੀ। ਅਸੀਂ ਤਾਂ ਕਹਿੰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਸ ਸਮੇਂ ਸਾਡੇ ਕੋਲ ਫੋਨ ਤੇ ਇਤਲਾਹ ਆਈ ਸੀ, ਨਾਰਾਇਣਗੜ੍ਹ ਸੋਹੀਆਂ ਥਾਣੇ ਤੱਲੇਵਾਲ ਚ ਪਿੰਡ ਪੈਂਦਾ, ਉੱਥੇ ਇੱਕ ਵਿਅਕਤੀ ਨੇ ਆਪਦੀ ਘਰ ਵਾਲੀ ਸੱਟਾਂ ਮਾਰ ਕੇ ਮਾਰਤੀ। ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਦੇ ਜੋ ਵਾਰਸ ਹੈ ਲੜਕੀ ਦੇ ਪਰਿਵਾਰ ਦੇ ਆ ਗਏ, ਉਹਨਾਂ ਨੂੰ ਉਹਨਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਜੋ ਵੀ ਕਾਰਵਾਈ ਬਣਦੀ ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਸਰ ਕੁੜੀ ਨੇ ਆਈਲੈਟਸ ਕਰਕੇ ਬਾਹਰ ਜਾਣ ਦਾ ਕੋਈ ਤਾਂ ਮੈਟਰ ਸੀਗਾ ਜੀ?
ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਜਿਹਨਾਂ ਪਰਿਵਾਰ ਨੇ ਦੱਸਿਆ ਵੀ ਲੜਕੀ ਨੇ ਆਈਲੈਟਸ ਕੀਤੀ ਸੀ, ਉਹਦਾ ਬਾਹਰ ਦਾ ਵੀਜ਼ਾ ਆਇਆ ਸੀ, ਲੜਕੀ ਬਾਹਰ ਜਾਊ ਸੀ। ਉਹਦੇ ਸੰਬੰਧੀ ਇਹਨਾਂ ਦਾ ਆਪਸ ਵਿੱਚ ਫੈਮਿਲੀ ਦੋਨਾਂ ਦਾ ਸਹਿਮਤੀ ਹੋਈ ਸੀ ਵੀ ਅਸੀਂ ਲੜਕੀ ਨੂੰ ਬਾਹਰ ਭੇਜਾਂਗੇ।
ਸਰ, ਕੋਈ ਨੌਜਵਾਨ ਆ ਜਿਹਦੇ ਵੱਲੋਂ ਕਤਲ ਕੀਤਾ ਗਿਆ, ਕੋਈ ਨਸ਼ੇ ਦਾ ਆਦੀ ਵਗੈਰਾ ਤਾਂ ਨਹੀਂ ਲੱਗਦਾ?
ਇਹ ਜੋ ਮੁੱਢਲੇ ਤੌਰ ਤੇ ਜਦੋਂ ਮਤਲਬ ਵੀ ਸਾਨੂੰ ਜੋ ਪੜਤਾਲ ਕੀਤੀ ਵੀ ਕੋਈ ਨਸ਼ੇ ਵਾਲੀ ਗੱਲ ਨਹੀਂ ਹੈਗੀ, ਇਹਨਾਂ ਦੀ ਮੀਆਂ ਬੀਬੀ ਦੇ ਆਪਸ 'ਚ ਨਹੀਂ ਬਣੀ ਹੈਗੀ, ਇਸੇ ਕਰਕੇ ਇਹਨਾਂ ਸੱਟਾਂ ਮਾਰ ਕੇ ਇਹਨਾਂ ਦਾ ਕਤਲ ਕੀਤਾ ਹੈਗਾ। ਸਾਡੇ ਵੱਲੋਂ ਜੋ ਵੀ ਪਰਿਵਾਰ ਦਾ ਬਿਆਨ ਲਿਖ ਕੇ ਜੋ ਸਾਡੇ ਵੱਲੋਂ ਬਣਦੀ ਉਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ।
ਅਰੈਸਟ ਪਾ ਲਈ ਹੈ ਸਰ?
ਨਹੀਂ, ਆਲਰੇਡੀ ਪਹਿਲਾਂ ਅਸੀਂ ਮੁਕੱਦਮਾ ਦਰਜ ਕਰਾਂਗੇ, ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਜੋ ਵੀ ਅੱਗੇ ਇਨਵੈਸਟੀਗੇਸ਼ਨ ਉਹ ਕੀਤੀ ਜਾਏਗੀ। ਜੋ ਲਾਅ ਦੇ ਮੁਤਾਬਕ ਪਹਿਲਾਂ ਉਹਨਾਂ ਦਾ ਵਾਰਸਾਂ ਦਾ ਬਿਆਨ ਲਿਖਣਾ, ਬਿਆਨ ਲਿਖ ਕੇ ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਾਉਣ ਤੋਂ ਨਾਲ ਹੀ ਪੋਸਟਮਾਰਟਮ ਕਰਾਉਣਾ ਤੇ ਨਾਲ ਹੀ ਅਗਲੀ ਉਹਦੀ ਅਰੈਸਟ ਪਾਉਣੀ।
ਜਾਣਕਾਰੀ ਮੁਤਾਬਕ ਲੜਕੀ ਦਾ ਕੈਨੇਡਾ ਦਾ ਵੀਜ਼ਾ ਲੱਗਾ ਹੋਇਆ ਸੀ ਤੇ ਉਸਨੇ ਪੜ੍ਹਾਈ ਲਈ ਅਗਲੇ ਸਾਲ ਵਿਦੇਸ਼ ਜਾਣਾ ਸੀ। ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਮੁਲਜ਼ਮ ਪਤੀ ਫਰਾਰ ਦੱਸਿਆ ਜਾ ਰਿਹਾ ਹੈ। ਬਰਨਾਲਾ ਤੋਂ ਪੰਜਾਬ ਤੱਕ ਦੇ ਲਈ ਇਹ ਖਬਰ ਭੇਜੀ ਹੈ ਆਸ਼ੀਸ਼।